ਪੰਚਾਇਤੀ ਚੋਣਾਂ ਵਿੱਚ ਜਿੱਤ ਕੇ ਪਿੰਡ ਦਾ ਵਿਕਾਸ ਬਿਨ੍ਹਾਂ ਕਿਸੇ ਭੇਦ ਭਾਵ ਕੀਤਾ ਜਾਵੇਗਾ: ਨੰਬਰਦਾਰ ਸੁੱਚਾ ਰਾਮ। ਫਿਲੌਰ। ਫਿਲੌਰ ਦੇ ਨਜ਼ਦੀਕੀ ਪਿੰਡ ਮਨਸੂਰਪੁਰ ਦੀ ਪੰਚਾਇਤੀ ਤੇ ਖੜ੍ਹੇ ਉਮੀਦਵਾਰਾਂ ਅਤੇ ਉਹਨਾਂ ਦੇ ਹਮਾਇਤੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਚਾਇਤੀ ਚੋਣਾਂ ਜਿੱਤ ਕੇ ਪਿੰਡ ਦੇ ਸਰਵਪੱਖੀ ਵਿਕਾਸ ਜੰਗੀ ਪੱਧਰ ਤੇ ਬਿਨ੍ਹਾਂ ਕਿਸੇ ਭੇਦ ਭਾਵ ਕੀਤੇ ਜਾਣਗੇ। ਪਿੰਡ ਦੀ ਨੁਹਾਰ ਬਦਲੀ ਜਾਵੇਗੀ। ਸਰਕਾਰੀ ਗਰਾਂਟਾਂ ਦੀ ਸਹੀ ਕੰਮਾਂ ਲਈ ਵਰਤੋਂ ਕੀਤੀ ਜਾਵੇਗੀ। ਅੱਜ ਫਿਲੌਰ ਵਿਖੇ ਪਿੰਡ ਦੀ ਪੰਚਾਇਤ ਲਈ ਚੋਣ ਲੜ ਰਹੇ ਉਮੀਦਵਾਰਾਂ ਅਤੇ ਹਿਮਾਇਤੀਆਂ ਅਮਰੀਕ ਸਿੰਘ ਨੰਬਰਦਾਰ, ਕੁਲਦੀਪ ਸਿੰਘ ਸਾਬਕਾ ਸਰਪੰਚ, ਕਰਨੈਲ ਸਿੰਘ ਸਾਬਕਾ ਸਰਪੰਚ, ਪਰਮਜੀਤ ਕੌਰ, ਕੁਲਵਿੰਦਰ ਕੌਰ, ਮੋਹਨ ਲਾਲ, ਬਲਜੀਤ ਕੌਰ, ਭੁਪਿੰਦਰ ਕੁਮਾਰ ਵਿੱਕੀ, ਬੱਬੀ, ਮਨਜੀਤ ਕੌਰ, ਅੰਮ੍ਰਿਤਪਾਲ, ਗੁਰਬਿੰਦਰ, ਸੁਰਜੀਤ ਸਿੰਘ, ਰਾਮਦਾਸ, ਗੁਰਮੀਤ ਰਾਮ, ਗੁਰਦਿਆਲ ਰਾਮ, ਹਰਦੀਪ ਸਿੰਘ ਦੀਪਾ, ਦਲਜੀਤ ਸਿੰਘ, ਕੁਲਦੀਪ ਸਿੰਘ, ਹੁਸ਼ਿਆਰ ਸਿੰਘ, ਲਖਵੀਰ ਸਿੰਘ, ਗਿਆਨ ਕੌਰ, ਬਿੰਦਰ ਸੰਧੂ, ਮਨਜੀਤ ਕੌਰ, ਕਾਜਲ, ਰਜਨੀ ਬਾਲਾ, ਗੁਰਦਿਆਲ ਰਾਮ, ਜੁਝਾਰ ਸਿੰਘ ਰਾਣਾ, ਨਿਰਮਲ ਰਾਮ, ਬਿਮਲਾ ਦੇਵੀ, ਨਿੰਦਰਪਾਲ, ਹਰਪ੍ਰੀਤ ਸਿੰਘ, ਬਾਬੂ, ਜਗਜੀਤ ਲਾਲ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਅਸੀਂ
ਕੀ ਨਾਂ ਤੁਹਾਡਾ?
ਸੁੱਚਾ ਰਾਮ ਨੰਬਰਦਾਰ ਮਨਸੂਰਪੁਰ ਤੋਂ ਤੇ ਗ੍ਰਾਮ ਪੰਚਾਇਤ ਮਨਸੂਰਪੁਰ ਲਈ ਅਸੀਂ ਨੋਮੀਨੇਸ਼ਨ ਭਰਨ ਲਈ ਆਏ ਆ। ਅਸੀਂ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ, ਮੇਰੇ ਨਾਲ ਸੱਜੇ ਖੱਬੇ ਸਾਬਕਾ ਸਰਪੰਚ ਖੜ੍ਹੇ ਆ, ਇਹਨਾਂ ਦੇ ਨਾਲ ਜਿਹੜੇ ਪੂਰਾ ਪਿੰਡ ਆ, ਇਹਦੇ ਵਿੱਚੋਂ 90% ਲੋਕ ਜਿਹੜੇ ਆ ਉਹ ਸਾਡੇ ਸਹਿਯੋਗ ਲਈ ਖੜ੍ਹੇ ਆ। ਪੂਰੇ ਪਿੰਡ ਨੇ ਸਹਿਮਤੀ ਨਾਲ ਆਪਾਂ ਨੂੰ ਖੜ੍ਹੇ ਕੀਤਾ ਤੇ ਇੱਕ ਬੰਦੇ ਨੇ ਮਤਲਬ ਉਹ ਜਿਹੜਾ ਇਲੈਕਸ਼ਨ ਸੀਗਾ ਉਹਦੇ ਲਈ ਉਹ ਫਾਈਟ ਕੀਤਾ, ਉਹਦੇ ਕਰਕੇ, ਨਹੀਂ ਤਾਂ ਅਸੀਂ ਤਾਂ ਦਿਲੋਂ ਚਾਹੁੰਦੇ ਸੀ ਕਿ ਸਾਡਾ ਸਰਬਸੰਮਤੀ ਨਾਲ ਸਾਰਾ ਕੰਮ ਹੋ ਜਾਵੇ। ਤੇ ਫਿਰ ਵੀ ਅਸੀਂ ਆਸ ਕਰਦੇ ਹਾਂ ਪੂਰੇ ਨਗਰ ਤੇ ਵਧੀਆ ਤਰੀਕੇ ਦੇ ਨਾਲ ਰਿਸਪੌਂਸ ਦੇਣਗੇ ਔਰ ਸਾਨੂੰ ਵਿਜੇ ਕਰਨਗੇ।
ਜੇ ਤੁਸੀਂ ਜਿੱਤ ਪ੍ਰਾਪਤ ਕਰਦੇ, ਪਿੰਡਾਂ ਦੇ ਜਿਹੜੇ ਅਧੂਰੇ ਕੰਮ?
ਪਹਿਲ ਦੇ ਆਧਾਰ ਤੇ ਅਸੀਂ ਇੱਕ ਪਾਣੀ ਦਾ ਕੰਮ ਆ ਸਾਡਾ, ਉਹ ਆ ਜੰਜ ਘਰ ਦਾ ਕੰਮ ਆ, ਡੀਪੂ ਦਾ ਕੰਮ ਆ, ਬਹੁਤ ਸਾਰੇ ਇਦਾਂ ਦੇ ਅਧੂਰੇ ਕੰਮ ਪਏ ਆ ਜਿਹੜੇ ਪਿਛਲੀਆਂ ਪੰਚਾਇਤਾਂ ਵਿੱਚ ਨਹੀਂ ਹੋ ਸਕੇ। ਉਹ ਅਸੀਂ ਕੋਸ਼ਿਸ਼ ਕਰਾਂਗੇ 100% ਵੀ ਅਸੀਂ ਉਹ ਸਾਰੇ ਪੂਰੇ ਕਰੀਏ। ਜੇ ਕੁਝ ਅਧੂਰੇ ਰਹਿ ਜਾਣਗੇ, ਉਹ ਵੀ ਪਿੰਡ ਦੇ ਸਹਿਯੋਗ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ ਉਹ ਵੀ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।